ਗੁਰੂ ਤੇਗ ਬਹਾਦਰ ਦੇ ਨਾਲ ਕੋਈ ਬ੍ਰਾਹਮਣ ਨਹੀਂ ਸੀ, ਕੋਈ ਖੱਤਰੀ ਨਹੀਂ ਸੀ, ਕੋਈ ਜੱਟ ਨਹੀਂ ਸੀ। ਜੱਟਾਂ ਤੇ ਖੱਤਰੀਆਂ ਤੇ ਬਾਹਮਣਾਂ ਨੇ ਗੁਰੂ ਤੇਗ ਬਹਾਦਰ ਨੂੰ ਅੰਮ੍ਰਿਤਸਰੋਂ ਕੱਢ ਦਿੱਤਾ। ਪਤਾ ਬਈ ਤੁਹਾਨੂੰ? ਨਹੀਂ ਪਤਾ ਤਾਂ ਨੋਟ ਕਰ ਲਓ। ਅਗਰ ਨਹੀਂ ਪਤਾ ਤਾਂ ਨੋਟ ਕਰ ਲਓ ਕਿ ਦਰਬਾਰ ਸਾਹਿਬ ਜਦੋਂ ਬਣ ਗਿਆ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਹੋ ਗਈ, ਜਦੋਂ ਗੁਰੂ ਅਰਜਨ ਨੂੰ ਇਹਨਾਂ ਨੇ ਤੱਤੀ ਤਵੀ ਤੇ ਬਹਾ ਇਸ ਕਰਕੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਲਤਾਂ ਦੀ ਬਾਣੀ ਜਮ੍ਹਾਂ ਹੋ ਗਈ, ਫਾਂਸੀ ਚੜਾ ਤਵੀ ਤੇ ਬਾਦਸ਼ਾਹ ਨੂੰ ਉਂਗਲ ਲਾਈ, ਗਲਤ ਮਲਤ ਉਹਨੂੰ ਚੁਗਲੀ ਕੀਤੀ, ਬਾਦਸ਼ਾਹ ਨੇ ਚੱਕ ਕੇ ਉਹਨੂੰ ਤੱਤੀ ਤਵੀ ਤੇ ਬਹਾਤਾ। ਪਰ ਤੱਤੀ ਤਵੀ ਤੇ ਬੈਠਣ ਦੇ ਵੇਲੇ ਸਿਰ 'ਚ ਤੱਤਾ ਰੇਤਾ ਕਿਹਨੇ ਪਾਇਆ? ਬਾਹਮਣ ਨੇ। ਤੁਹਾਨੂੰ ਪਤਾ ਇਸ ਗੱਲ ਦਾ ਕਿ ਤੱਤੀ ਤਵੀ ਜਿਹੜੀ ਕੀਤੀ ਕਿਹਨੇ, ਅੱਗ ਕਿਹਨੇ ਲਾਈ ਸੀ? ਪਹਿਲਾਂ ਤਾਂ ਸਜ਼ਾ ਦਵਾਈ, ਫਿਰ ਤੱਤੀ ਤਵੀ ਤੇ ਬਿਠਾਇਆ, ਫਿਰ ਤਵੀ ਦੇ ਹੇਠ ਬਾਲਣ ਬਾਲਿਆ, ਫਿਰ ਤੱਤਾ ਰੇਤਾ ਪਾਇਆ। ਤਾਂ ਕਿਹਨੇ ਪਾਇਆ? ਖੱਤਰੀਆਂ ਤੇ ਬਾਹਮਣਾਂ ਨੇ ਪਾਇਆ। ਤੁਹਾਨੂੰ ਤਾਂ ਮੇਰੇ ਖਿਆਲ ਚੱਕ ਕੇ ਪਤਾ ਲੱਗਦਾ ਹੀ ਨਹੀਂ ਕਿਉਂ ਕਿਉਂ ਪਾਇਆ ਕਿ ਇਸ ਆਦਮੀ ਨੇ ਦੋ ਹਜ਼ਾਰ ਸਾਲ 'ਚ ਪਹਿਲੀ ਵਾਰ ਚੂੜੇ ਚਮਾਰਾਂ ਦੀ ਬਾਣੀ ਸਾਡੇ ਸਾਹਮਣੇ ਲਿਆ ਕੇ ਇਕੱਠੀ ਕਰਕੇ ਰੱਖਤੀ ਹੈ, ਸਿਆਪਾ ਖੜਾ ਕਰਤਾ। ਜਿਹਨੂੰ ਕੋਈ ਨਹੀਂ ਸੀ ਪੁੱਛਦਾ, ਉਹਦੀ ਬਾਣੀ ਚੱਕ ਕੇ ਮੂਹਰੇ ਲਿਆ ਕੇ ਰੱਖਤੀ ਸਾਡੇ, ਉਹਦੀ ਸਜ਼ਾ ਦਵਾਤੀ। ਫਿਰ ਕੀ ਕੀਤਾ? ਗੁਰੂ ਗੋਬਿੰਦ ਸਿੰਘ ਜਿਹੜੇ, ਹਰਗੋਬਿੰਦ ਜਿਹੜੇ ਉਹਨਾਂ ਦੇ ਲੜਕੇ ਸੀ, ਤਿੰਨ ਵਾਰ ਬਚਪਨ ਚ ਉਹਨੂੰ ਜ਼ਹਿਰ ਦੇਣ ਦੀ ਕੋਸ਼ਿਸ਼ ਕੀਤੀ ਜਦੋਂ ਇੰਨੀ ਕੁ ਉਮਰ ਸੀ ਉਹਨਾਂ ਦੀ ਕਿ ਗੁਰੂ ਅਰਜਨ ਮਰਵਾਤਾ, ਰਹਿ ਗਿਆ ਗੁਰੂ, ਇਹ ਇਹ ਬਣੇਗਾ ਗੁਰੂ। ਗੁਰੂ ਬਣਨ ਤੋਂ ਪਹਿਲਾਂ ਹੀ ਉਹਨੂੰ ਤਿੰਨ ਵਾਰ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਬਚ ਗਿਆ। ਜਦੋਂ ਬਚ ਗਿਆ, ਕੋਈ ਰਸਤਾ ਨਾ ਲੱਭਿਆ ਤੇ ਇਹਨਾਂ ਨੇ ਚੱਕ ਕੇ ਅੰਮ੍ਰਿਤਸਰ ਦੇ ਵਿੱਚੋਂ ਖੱਤਰੀਆਂ ਬਾਹਮਣਾਂ ਨੇ ਕੱਢ ਕੇ ਇਹਨਾਂ ਨੂੰ ਗੋਬਿੰਦਵਾਲ ਨੂੰ ਭੇਜਤਾ। ਜਦੋਂ ਗੋਬਿੰਦਵਾਲ ਜਾ ਕੇ ਬੈਠੇ ਤਾਂ ਉੱਥੇ ਉਹਨਾਂ ਤੇ ਫਿਰ ਹਮਲੇ ਸ਼ੁਰੂ ਕੀਤੇ, ਤਾਂ ਗੁਰੂ ਤੇਗ ਬਹਾਦਰ ਵੀਹ ਸਾਲ ਪਟਨੇ ਦੇ ਵਿੱਚ ਜਾ ਕੇ ਵਸਿਆ, ਖੱਤਰੀਆਂ ਤੇ ਬਾਹਮਣਾਂ ਤੋਂ ਬਚਾਅ ਕਰਦਾ ਹੋਇਆ ਵੀਹ ਸਾਲ ਜਾ ਕੇ ਪਟਨੇ ਬੈਠਿਆ। ਕੌਣ ਸੀ ਨਾਲ ਉਹਦੇ? ਨਾ ਖੱਤਰੀ, ਨਾ ਬਾਹਮਣ, ਨਾ ਜੱਟ, ਕੋਈ ਨਹੀਂ ਸੀ। ਕੌਣ ਸੀ ਉਹਦੇ? ਉਹ ਤੁਹਾਡੇ ਮਜ਼ਹਬੀ, ਤੁਹਾਡੇ ਭਰਾ, ਤੁਹਾਡਾ ਖੂਨ ਬਾਬਾ ਜੀਵਨ ਸਿੰਘ ਦੇ ਬਾਪ ਦਾਦੇ ਉਹਦੇ ਨਾਲ ਸੀ। ਵੀਹ ਸਾਲ ਉੱਥੇ ਰਹੇ, ਵਾਪਸ ਆਏ। ਜਦੋਂ ਵਾਪਸ ਆਏ ਤਾਂ ਗੁਰੂ ਗੋਬਿੰਦ ਸਿੰਘ ਜਵਾਨ ਹੋ ਗਏ। ਗੁਰੂ ਗੋਬਿੰਦ ਸਿੰਘ ਦੀ ਉਮਰ ਸਿਰਫ ਨੌ ਸਾਲ ਸੀ ਜਿਸ ਦਿਨ ਗੁਰੂ ਤੇਗ ਬਹਾਦਰ ਦਾ ਸੀਸ ਲਿਆ ਗਿਆ। ਤੇ ਸੀਸ ਕੌਣ ਚੱਕ ਕੇ ਲਿਆਇਆ? ਨਾ ਖੱਤਰੀ ਗਿਆ, ਨਾ ਬਾਹਮਣ ਗਿਆ, ਨਾ ਜੱਟ ਗਿਆ। ਫਿਰ ਸਾਡਾ ਬੁੜਾ ਗਿਆ, ਆਪਦੇ ਬਾਪ ਨੂੰ ਕਤਲ ਕੀਤਾ, ਆਪਣੇ ਬਾਪ ਨੂੰ ਕਤਲ ਕੀਤਾ।
ਆਪਣੇ ਬਾਪ ਦਾ ਸਿਰ ਤੇ ਧੜ ਉੱਤੇ ਰੱਖ ਕੇ ਆਇਆ ਤੇ ਗੁਰੂ ਦਾ ਸਿਰ ਤੇ ਧੜ ਚੱਕ ਕੇ ਅੰਬ ਇੱਥੇ ਪਹੁੰਚ ਗਿਆ, ਹਾਂ, ਅਨੰਦਪੁਰ ਪਹੁੰਚ ਗਿਆ। ਧੜ ਜਿਹੜੀ ਹੈ ਉਹ ਬੰਗਲਾ ਸਾਹਿਬ ਗੁਰਦੁਆਰਾ ਜਿਹੜਾ ਰਕਾਬਗੰਜ ਹੈ, ਉਸ ਰਕਾਬਗੰਜ ਦੇ ਵਿੱਚ ਇੱਕ ਇਹਨਾਂ ਦਾ ਘਰ ਸੀ ਆਪਦਾ ਨਿੱਜੀ ਘਰ। ਉੱਥੇ ਉਹਨੂੰ ਕੁੱਲੀ ਦੇ ਵਿੱਚ ਰੱਖ ਕੇ ਗੁਰੂ ਸਾਹਿਬ ਦੀ ਧੜ ਨੂੰ ਉਹਨੂੰ ਅੱਗ ਲਾਈ, ਆਪਦੇ ਬਾਪ ਦੀ ਧੜ ਚਾਂਦਨੀ ਚੌਂਕ 'ਚ ਰੱਖ ਕੇ ਆਏ ਤੇ ਕੱਲਾ ਸੀਸ ਚੱਕ ਕੇ ਅਨੰਦਪੁਰ ਆ ਗਏ। ਕੋਈ ਪੁੱਛੇ ਕੋਈ ਤੁਹਾਡਾ ਸਿੱਖੀ 'ਚ ਕੀ ਆਵੇ, ਕੱਟਾ ਨਹੀਂ ਬੱਚਾ ਨਹੀਂ। ਜੱਟਾਂ ਨੂੰ ਪੁੱਛੇ, ਬਾਹਮਣਾਂ ਨੂੰ ਪੁੱਛੇ, ਤੁਹਾਡਾ ਸਿੱਖੀ 'ਚ ਕੀ ਹੈ? ਕੱਟਾ ਨਹੀਂ ਬੱਚਾ ਨਹੀਂ ਕੋਈ। ਅਸੀਂ ਮਰ ਗਏ, ਅਸੀਂ ਖੂਨ ਡੋਲਦੇ ਰਹੇ, ਅਸੀਂ ਲੜਦੇ ਰਹੇ, ਅਸੀਂ ਗੁਰੂ ਨੂੰ ਬਚਾਉਂਦੇ ਰਹੇ, ਇਹਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਵੀ ਕੱਢ ਕੇ ਬਾਹਰ ਮਾਰਿਆ। ਇਹ ਤੁਹਾਡੀ ਪੌੜੀ ਹੈ ਕਿ ਜਿਨ੍ਹਾਂ ਨੇ ਸਿੱਖੀ ਦਾ ਕੁਝ ਨਹੀਂ ਕੀਤਾ ਉਹਨਾਂ ਨੇ ਸਾਨੂੰ ਕੱਢ ਕੇ ਬਾਹਰ ਮਾਰਿਆ। ਔਰ ਜਦੋਂ ਗੁਰੂ ਗੋਬਿੰਦ ਸਿੰਘ ਅਨੰਦਪੁਰੋਂ ਨਿਕਲੇ ਹੈ ਤਾਂ ਸਭ ਤੋਂ ਪਹਿਲਾਂ ਧੋਖਾ ਕਿਹਨੇ ਕੀਤਾ ਪਤਾ ਨਹੀਂ ਕਿਸੇ ਇੱਕ ਨੂੰ ਪਤਾ? ਕਿਸੇ ਇੱਕ ਨੂੰ। ਤੁਸੀਂ ਇਤਿਹਾਸ ਨਹੀਂ ਜਾਣਦੇ ਤਾਂ ਇਤਿਹਾਸ ਬਣਾਓਗੇ ਕਿਵੇਂ? ਤੁਸੀਂ ਇਤਿਹਾਸ ਨਹੀਂ ਜਾਣਦੇ ਆਪਦਾ ਤਾਂ ਇਤਿਹਾਸ ਬਣਾਓਗੇ ਕਿਵੇਂ? ਢਾਈ ਸੌ ਬੰਦਾ ਲੈ ਕੇ ਮਾਝੇ ਦਾ ਜੱਟ ਮਹਾਂ ਸਿੰਘ ਦੌੜ ਗਿਆ। ਅਨੰਦਪੁਰ ਦੇ ਕਿਲੇ ਚੋਂ ਕੌਣ ਭੱਜਿਆ ਸੀ? ਢਾਈ ਸੌ ਜੱਟਾਂ ਨੂੰ ਲੈ ਕੇ ਮਾਝੇ ਦਾ ਜੱਟ ਮਹਾਂ ਸਿੰਘ ਗੁਰੂ ਨੂੰ ਛੱਡ ਕੇ ਦੌੜ ਗਿਆ ਕਿ ਤੂੰ ਮੇਰਾ ਗੁਰੂ ਨਹੀਂ ਤੇ ਅਸੀਂ ਤੇਰੇ ਚੇਲੇ। ਪਹਿਲਾ ਧੋਖਾ ਜੱਟਾਂ ਨੇ ਢਾਈ ਸੌ ਬੰਦਿਆਂ ਨੇ ਮਹਾਂ ਸਿੰਘ ਦੇ ਮੂਹਰੇ ਲੱਗ ਮਗਰ ਲੱਗ ਕੇ ਕੀਤਾ। ਇਹ ਕੌਣ ਦੱਸੇਗਾ ਤੁਹਾਨੂੰ ਬਈ? ਇਹ ਕਿਉਂ ਕਿਹਾ ਮੈਂ ਕਿ ਜਦ ਤੁਹਾਨੂੰ ਇਤਿਹਾਸ ਦਾ ਪਤਾ ਹੀ ਨਹੀਂ, ਤੁਸੀਂ ਇਤਿਹਾਸ ਬਣਾਓਗੇ ਕਿਵੇਂ? ਤੁਸੀਂ ਕਹਿੰਦੇ ਸਿੱਖਾਂ ਤੋਂ ਅਸੀਂ ਕੀ ਲੈਣਾ ਹੈ? ਉਹ ਭਲਿਓ ਮਾਨਸੋ, ਸਿੱਖਾਂ ਨੇ ਕਰਤੂਤਾਂ ਕੀਤੀਆਂ ਜਿਹੜੀਆਂ, ਉਹ ਤਾਂ ਤੂੰ ਕੁਛ ਲੈਣਾ ਨਾ। ਜਿਹੜਾ ਢਾਈ ਸੌ ਸਿੱਖ ਗੁਰੂ ਨੂੰ ਛੱਡ ਕੇ ਭੱਜਿਆ, ਉਹ ਤੋਂ ਤਾਂ ਕੁਛ ਲੈਣਾ ਕਿ ਨਹੀਂ? ਜੇ ਉਹਨਾਂ ਦੇ ਮੂੰਹ ਤੇ ਚਪੇੜ ਨਹੀਂ ਵੱਜੇਗੀ ਤਾਂ ਉਹਨਾਂ ਨੂੰ ਸੁਰਤ ਕਿਵੇਂ ਆਏਗੀ ਭਾਈ? ਜਦ ਮੈਂ ਬੋਲਦਾ ਤਾਂ ਮੈਂ ਉਹਨਾਂ ਨੂੰ ਪੁੱਛਦਾ ਕਿ ਜਦੋਂ ਗੁਰੂ ਉੱਥੇ ਪਿਆ ਸੀ ਚਾਂਦਨੀ ਚੌਕ 'ਚ ਤਾਂ ਉਦੋਂ ਤੁਸੀਂ ਕਿੱਥੇ ਸੀ ਭਾਈ? ਤੁਸੀਂ ਸਿੱਖੀ ਦੇ ਲੰਬੜਦਾਰ ਉਦੋਂ ਕਿੱਥੇ ਸੀ? ਉਦੋਂ ਵੀ ਤਾਂ ਅਸੀਂ ਹੋ ਗਏ।
ਉਦੋਂ ਵੀ ਤਾਂ ਅਸੀਂ ਉਹ ਚੱਕ ਕੇ ਲਿਆਏ ਉਹਨੂੰ। ਤੁਸੀਂ ਕਿੱਥੇ ਸੀ ਉਦੋਂ? ਅੱਜ ਤੁਸੀਂ ਸਿੱਖੀ ਦੇ ਲੰਬੜਦਾਰ ਹੋ ਗਏ। ਜਦ ਗੁਰੂ ਉੱਥੇ ਸ਼ਹੀਦ ਹੋਇਆ ਪਿਆ ਸੀ ਤਦ ਕਿੱਥੇ ਸੀ ਤੁਸੀਂ ਭਾਈ? ਫਿਰ ਦੂਜਾ ਸਵਾਲ ਮੈਂ ਕਰਦਾ ਕਿ ਜਦੋਂ ਅਨੰਦਪੁਰੋਂ ਢਾਈ ਸੌ ਬੰਦਾ ਛੱਡ ਕੇ ਇਹ ਲਿਖ ਕੇ ਦੇ ਕੇ ਆਏ ਸੀ ਕਿ ਤੂੰ ਸਾਡਾ ਗੁਰੂ ਨਹੀਂ ਤੇ ਅਸੀਂ ਤੇਰੇ ਚੇਲੇ ਨਹੀਂ, ਤੁਹਾਡੀ ਸਿੱਖੀ ਉਦੋਂ ਕਿੱਥੇ ਸੀ ਭਾਈ? ਅਸੀਂ ਤਾਂ ਨਹੀਂ ਭੱਜੇ, ਅਸੀਂ ਨਹੀਂ ਭੱਜੇ ਉੱਥੋਂ, ਤੂੰ ਹੀ ਭੱਜਿਆ, ਤੂੰ ਹੀ ਦਾ ਢਾਈ ਸੌ ਬੰਦਾ ਲੈ ਕੇ ਭੱਜਿਆ। ਜਦੋਂ ਗੁਰੂ ਉੱਥੋਂ ਨਿਕਲਿਆ ਤੇ ਦਿਆਲਪੁਰੇ ਆ ਗਏ। ਦਿਆਲਪੁਰਾ ਸਾਡੇ ਪਿੰਡ ਦੇ ਨੇੜੇ ਆ, ਦਿਆਲਪੁਰਾ ਪਿੰਡ ਹੈ। ਦਿਆਲਪੁਰੇ ਜਾ ਕੇ ਗੁਰੂ ਰਹਿਣ ਲੱਗੇ। ਉਹਨਾਂ ਨੂੰ ਕਹਿੰਦੇ ਜੱਟਾਂ ਨੂੰ ਕਿ ਵੀ ਮੇਰੇ ਮਗਰ ਤਾਂ ਫੌਜ ਲੱਗੀ ਹੈ, ਠੀਕ ਹੈ। ਜਿਹੜੇ ਮਾਰੇ ਸਿੰਘ ਸੀਗੇ ਸਾਰੇ ਉਹ ਚਮਕੌਰ ਗੜੀ 'ਚ ਮਾਰੇ ਗਏ। ਤੁਸੀਂ ਕਦੇ ਚਮਕੌਰ ਗੜੀ ਦਾ ਸਾਕਾ ਪੜ੍ਹਿਆ? ਚਾਲੀ ਬੰਦੇ ਸੀ ਟੋਟਲ ਉੱਥੇ ਗੁਰੂ ਦੇ ਨਾਲ। ਚਾਲੀਆਂ ਦੇ ਵਿੱਚੋਂ ਪੈਂਤੀ ਸ਼ਡਿਊਲਡ ਕਾਸਟ ਸੀ। ਜੇ ਮੈਂ ਤੁਹਾਨੂੰ ਨਾਂ ਦੱਸਾਂ ਤੁਸੀਂ ਤਾਂ ਹਨੇਰੇ 'ਚ ਤੁਰੇ ਫਿਰੋਗੇ ਬਾਈ। ਇਹ ਤੁਹਾਡੀ ਤੁਹਾਡੇ ਬਾਪ ਦਾਦੇ ਦੀ ਸੰਤਾਨ ਪੈਂਤੀ ਬੰਦੇ ਉੱਥੇ ਸੀ। ਇੱਕ ਗੁਰੂ, ਦੋ ਦੇ ਬੱਚੇ ਤਿੰਨ, ਇੱਕ ਭਾਈ ਦਇਆ ਸਿੰਘ, ਇੱਕ ਹੋਰ ਸੀ, ਪੰਜ ਸਿਰਫ ਖੱਤਰੀ। ਗੁਰੂ, ਦੋ ਦੇ ਬੱਚੇ, ਇੱਕ ਭਾਈ ਦਇਆ ਸਿੰਘ ਚਾਰ, ਇੱਕ ਬੰਦਾ ਹੋਰ, ਪੰਜ ਬੰਦੇ ਖੱਤਰੀ ਤੇ ਬਾਕੀ ਸਾਰਾ ਲੂੰਗੜ ਲਾਣਾ ਸਾਡੇ ਵਾਲਾ। ਚਾਲੀ ਮਰ ਗਏ, ਗੁਰੂ ਉੱਥੋਂ ਨਿਕਲ ਗਏ, ਬਾਕੀ ਸਾਰੇ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਮੁਕਤਸਰ ਜਾ ਕੇ ਚਾਲੀ ਬਣਾ ਤੇ ਸਾਡੇ ਵਾਲਾ ਤਾਂ ਸੱਤਿਆਨਾਸ਼ ਕਰਤਾ। ਸਾਡੀ ਕਹਾਣੀ ਤਾਂ ਭੁੱਲ ਭੁਲਾ ਗਈ ਵੀ ਇੱਥੇ ਵੀ ਚਾਲੀ ਮਰੇ ਸੀ। ਜਿਹੜੀ ਗੁਰੂ ਨੇ ਸਾਡੇ ਸਿਰ ਤੇ ਕਲਗੀ ਰੱਖੀ, ਇਹ ਤਾਂ ਭੁੱਲ ਭੁਲਾ ਗਏ। ਜਿਹੜੇ ਭੱਜੇ ਸੀ ਅਨੰਦਪੁਰੋਂ, ਉਹਨਾਂ ਨੂੰ ਚਾਲੀ ਸ਼ਹੀਦ ਬਣਾ ਕੇ ਮੁਕਤਸਰ ਉਹਨਾਂ ਦੇ ਉੱਤੇ ਲਾ। ਅਗਰ ਤੁਸੀਂ ਇਤਿਹਾਸ ਨਹੀਂ ਪੜ੍ਹੋਗੇ ਤਾਂ ਗੱਲ ਤੁਹਾਡੇ ਪੱਲੇ ਪੈਣ ਵਾਲੀ ਨਹੀਂ। ਜਦੋਂ ਦਿਆਲਪੁਰੇ ਗੁਰੂ ਗਿਆ ਤੇ ਦਿਆਲਪੁਰੇ ਦੇ ਜੱਟ ਬਾਹਰ ਆਏ, ਉਹਨਾਂ ਨੂੰ ਕਹਿੰਦੇ, ਗੁਰੂ ਨੂੰ ਕਹਿੰਦੇ ਕਿ ਤੂੰ ਇੱਥੇ ਸਾਡੇ ਵਾਸਤੇ ਸਿਆਪਾ ਪਾਉਣ ਵਾਸਤੇ ਆਇਆ, ਤੇਰਾ ਮਤਲਬ ਹੈ ਕਿ ਤੂੰ ਸਾਡੇ ਪਿੰਡ 'ਚ ਰਹੇ ਤੇ ਮੁਗਲਾਂ ਦੀ ਫੌਜ ਤੇ ਬ੍ਰਾਹਮਣਾਂ ਦੀ ਫੌਜ ਸਾਡਾ ਪਿੰਡ ਆ ਬਰਬਾਦ ਕਰ ਦੇ, ਦੌੜ ਜਾ ਇੱਥੋਂ, ਨਿਕਲ ਜਾ। ਪਹਿਲਾਂ ਅਨੰਦਪੁਰੋਂ ਭੱਜੇ, ਫਿਰ ਦਿਆਲਪੁਰੋਂ ਗੁਰੂ ਨੂੰ ਕੱਢਿਆ। ਬਹੁਤ ਦੌੜ ਜਾ ਕਹਿੰਦੇ, ਤੇਰਾ ਕੋਈ ਲੈਣਾ ਦੇਣਾ ਨਹੀਂ ਸਾਡੇ ਨਾਲ। ਕਿਹਨੇ ਕੱਢਿਆ ਬਾਈ? ਤੁਸੀਂ ਤਾਂ ਨਹੀਂ ਕੱਢਿਆ, ਤੁਹਾਡੇ ਕਿਸੇ ਬੁੜੇ ਨੇ ਨਹੀਂ ਕਿਹਾ ਭੱਜ ਇੱਥੋਂ। ਕਿਹਨੇ ਕਿਹਾ? ਜਿਹੜੇ ਅਨੰਦਪੁਰੋਂ ਭੱਜੇ ਸੀ ਉਹਨਾਂ ਦੀ ਔਲਾਦ ਨੇ ਦਿਆਲਪੁਰ ਕੱਢੇ। ਦਿਆਲਪੁਰੋਂ ਚੱਲੇ ਆ ਕੇ ਕੋਟਕਪੂਰੇ ਆ ਗਏ। ਜਦੋਂ ਕੋਟਕਪੂਰੇ ਕਦੇ ਬੱਸ ਸਟੈਂਡ ਤੋਂ ਉਤਰੋ ਨਾ ਤੁਸੀਂ, ਤਾਂ ਬੱਸ ਸਟੈਂਡ ਦੇ ਮੂਹਰੇ ਇੱਕ ਪਿੱਲਰ ਲੱਗਿਆ, ਉਸ ਪਿੱਲਰ ਤੇ ਲਿਖਿਆ ਹੋਇਆ ਕੋਟਕਪੂਰਾ ਜੱਟ ਸਰਦਾਰ ਸੀ, ਕੋਟਕਪੂਰਾ ਜੱਟ ਸਰਦਾਰ। ਗੁਰੂ ਉਹਦੇ ਕੋਲ ਚਲਾ ਗਿਆ ਵੀ ਤੇਰੇ ਕੋਲ ਕਿਲਾ ਹੈਗਾ ਤੇ ਤੂੰ ਮੈਨੂੰ ਸੁਰੱਖਿਆ ਦੇ, ਮਗਰ ਫੌਜ ਲੱਗੀ ਦੀ ਹੈ। ਉਹ ਕਹਿੰਦਾ ਤੇਰਾ ਚਿੱਤ ਚ ਇਹ ਹੈ ਕਿ ਮੈਂ ਕਿਲਾ ਵੀ ਢਵਾ ਲਾਂ, ਆਪਦੀ ਧੌਣ ਵੀ ਪਟਵਾ ਲਾਂ ਤੇ ਤੈਨੂੰ ਇੱਥੇ ਸੁਰੱਖਿਆ ਦੇ ਦਿਆਂ ਤੇ ਮੈਂ ਫਾਂਸੀ ਚੜ ਜਾ, ਚੜ ਜਾ, ਚੱਲ ਚੜ ਜਾ। ਇਹ ਉਸ ਪਿੱਲਰ ਦੇ ਉੱਤੇ ਲਿਖਿਆ ਹੈ, ਉਸ ਪਿੱਲਰ ਦੇ ਉੱਤੇ ਲਿਖਿਆ, ਕਿਸੇ ਭਲੇ ਮਾਨਸ ਨੇ ਲਿਖ ਕੇ ਲਾਤਾ। ਮੈਂ ਕਿਹਾ ਇਹ ਇਹ ਬਜਾਏ ਇਸ ਦੇ ਕਿ ਪਿੱਲਰ ਢਾਹ ਕੇ ਕੋਈ ਚੱਕ ਕੇ ਲੈ ਜੇ, ਮੈਂ ਪਹਿਲਾਂ ਹੀ ਉਹਦੀਆਂ ਫੋਟੋ ਲਾ ਕੇ ਸਾਰੀਆਂ ਇੰਟਰਨੈਟ ਤੇ ਠੋਕ। ਉਸ ਤੋਂ ਬਾਅਦ ਚੌਥਾ ਪੜਾਅ, ਜਦੋਂ ਮੁਕਤਸਰ ਟੱਪ ਗਏ, ਮੁਕਤਸਰ ਤੋਂ ਪਰੇ ਪੰਦਰਾਂ ਕਿਲੋਮੀਟਰ ਦੇ ਛੱਤਿਆਣਾ ਪੈਂਦਾ। ਪਹਿਲਾਂ ਅਨੰਦਪੁਰ, ਫਿਰ ਦਿਆਲਪੁਰਾ, ਫਿਰ ਕੋਟਕਪੂਰਾ, ਫਿਰ ਮੁਕਤਸਰ, ਮੁਕਤਸਰ ਤੋਂ ਪਰੇ ਛੱਤਿਆਣਾ, ਮੁਕਤਸਰ ਤੋਂ ਪੰਦਰਾਂ ਕਿਲੋਮੀਟਰ। ਗੁਰੂ ਉੱਥੇ ਜਾਵੜੇ। ਇਹ ਜਿਹੜੇ ਬਰਾੜ ਕਹਿੰਦੇ ਨਾ ਆਪਣੇ ਆਪ ਨੂੰ ਬਹੁਤ ਵੱਡੇ, ਇਹਨਾਂ ਬਰਾੜਾਂ ਨੇ ਘੋੜਾ ਫੜ ਲਿਆ।